ਸਤਿ ਸ੍ਰੀ ਅਕਾਲ, Shirkat TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਅੱਜ ਇੱਕ ਬਹੁਤ ਹੀ ਭਿਆਨਕ, ਦਿਲ ਨੂੰ ਜਿਹੜੀ ਦਹਿਲਾ ਦੇਣ ਵਾਲੀ ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਜਲੰਧਰ ਦੇ ਵਿੱਚ ਇੱਕ 13 ਸਾਲਾ ਬੱਚੀ ਦਾ ਰੇਪ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਉਸ ਬੱਚੀ ਦਾ ਕੋਈ ਵੀ ਕਸੂਰ ਨਹੀਂ ਸੀ। ਉਹ ਬੱਚੀ ਸਿਰਫ ਆਪਣੀ ਸਹੇਲੀ ਨੂੰ ਦੇਖਣ ਵਾਸਤੇ ਆਪਣੇ ਘਰੇ ਗਈ ਸੀ, ਤਾਂ ਉਸ ਦੇ ਸਹੇਲੀ ਦੇ ਘਰ ਦੇ ਵਿੱਚ ਹੀ ਉਸ ਦੀ ਜਿਹੜੀ ਮੌਤ ਸੀ, ਉਸ ਨਾਲ ਜਿਹੜੀ ਇਹ ਅੱਜ ਦਰਿੰਦਗੀ ਹੋਣੀ ਸੀ, ਉਸ ਦੇ ਕਰਮਾਂ ਦੇ ਵਿੱਚ ਲਿਖੀ ਹੋਈ ਸੀ। ਸੋ ਬਹੁਤ ਹੀ ਮੰਦਭਾਗੀ ਖਬਰ ਹੈ ਜਲੰਧਰ ਤੋਂ ਜਿਹੜੀ ਇਹ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਵਾਕਿਆ ਇਹ ਗੱਲ ਸੱਚੀ ਹੈ, ਕਿਸੇ ਨੇ ਕਿਹਾ ਕਿ ਅੱਜ ਦਾ ਜ਼ਮਾਨਾ ਜਿਹੜਾ ਇਹ ਬਹੁਤ ਹੀ ਬੁਰਾ ਚੱਲ ਰਿਹਾ, ਕਲਯੁੱਗ ਪੂਰਾ ਜਵਾਨ ਹੈ। ਜਿਸ ਦੀ ਧੀ ਭੈਣ ਹੈ ਉਸ ਦੀ ਹੀ ਧੀ ਭੈਣ ਹੈ, ਬੇਗਾਨੇ ਬੰਦੇ ਦੀ ਕੋਈ ਵੀ ਕੁੜੀ ਕੁਝ ਨਹੀਂ ਲੱਗਦੀ, ਜਿਸ ਤਰ੍ਹਾਂ ਇਸ ਬੱਚੀ ਦੇ ਨਾਲ ਅੱਜ ਹੋਇਆ। ਤਾਂ ਇਸ ਦੇ ਪਰਿਵਾਰਕ ਮੈਂਬਰ ਬਹੁਤ ਹੀ ਜ਼ਿਆਦਾ ਰੋ ਰਹੇ ਨੇ, ਤਰਲੇ ਪਾ ਰਹੇ ਨੇ ਇਸ ਦੀ ਮਾਤਾ। ਤੇ ਸਾਰਾ ਇਹ ਜਿਹੜਾ ਵਾਕਿਆ ਕਿਸ ਤਰ੍ਹਾਂ ਹੋਇਆ, ਤੁਹਾਨੂੰ ਦੱਸਦੇ ਹਾਂ ਇਸ ਸਾਰੀ ਖਬਰ ਦੇ ਬਾਰੇ। ਪਹਿਲਾਂ ਤੁਸੀਂ ਆਓ ਇਸ ਦੀ ਮਾਤਾ ਨੂੰ ਸੁਣੋ, ਇਸ ਦੀ ਮਾਤਾ ਕਿਸ ਤਰ੍ਹਾਂ ਉਸ ਦੁਸ਼ਟ ਬੰਦੇ ਨੂੰ ਜਿਹੜਾ ਕਹਿ ਰਹੀ ਹੈ ਕਿ ਤੇਰਾ ਕੱਖ ਨਾ ਰਵੇ। ਤੋਂ ਸਭ ਤੋਂ ਵੱਡੀ ਗੱਲ ਇੱਕ ਹੋਰ ਵੀ ਹੈ, ਜਿਹੜੇ ਬੰਦੇ ਨੇ ਇਹ ਸਾਰੀ ਘਟਨਾਕ੍ਰਮ ਨੂੰ ਅੰਜਾਮ ਦਿੱਤਾ, ਉਸ ਬੰਦੇ ਦੇ ਅੰਮ੍ਰਿਤ ਛਕਿਆ ਹੋਇਆ ਸੀ। ਉਹ ਬੰਦਾ ਕੇਸਾਧਾਰੀ ਸੀ। ਉਸ ਨੇ ਇਹ ਜਿਹੜੀ ਸ਼ਰਮਨਾਕ ਘਿਨਾਉਣੀ ਹਰਕਤ ਕੀਤੀ ਹੈ, ਇਸ ਦੇ ਵਿੱਚ ਸਾਰਿਆਂ ਦਾ ਜਿਹੜਾ ਸਿਰ ਹੈ ਉਹ ਨੀਵਾਂ ਹੋ ਜਾਂਦਾ। ਬਹੁਤ ਹੀ ਜਿਹੜੀ ਦਰਿੰਦਗੀ ਕੀਤੀ ਹੈ ਉਸਨੇ ਅੱਜ। ਫਿਲਹਾਲ ਪੁਲਿਸ ਨੇ ਉਸ ਨੂੰ ਆਪਣੀ ਅਰੈਸਟ ਦੇ ਵਿੱਚ ਲੈ ਲਿਆ। ਸੋ ਉਸ ਦਾ ਮੌਕੇ 'ਤੇ ਕੁਟਾਪਾ ਵੀ ਚਾੜ੍ਹਿਆ ਗਿਆ। ਪਹਿਲਾਂ ਆਓ ਤੁਹਾਨੂੰ ਸੁਣਾਉਂਦੇ ਹਾਂ ਉਸ ਬੱਚੀ ਦੀ ਮਾਤਾ ਕੀ ਕਹਿੰਦੇ ਆ, ਫਿਰ ਤੁਹਾਨੂੰ ਸਾਰੀ ਖਬਰ ਹੈ ਜਿਹੜੀ ਵਿਸਤਾਰ ਨਾਲ ਦੱਸਦੇ ਹਾਂ ਕਿ ਕਿਸ ਤਰ੍ਹਾਂ ਨਾਲ ਇਹ ਸਾਰਾ ਜਿਹੜਾ ਵਾਕਿਆ ਹੋਇਆ।
ਉਹ ਤੇਰਾ ਕੱਖ ਨਾ ਰਵੇ, ਆ ਤੇਰਾ ਕੱਖ ਨਾ ਰਵੇ, ਤੈਨੂੰ ਕਿਤੇ ਢੋਈ ਨਾ ਮਿਲੇ ਕੰਜਰਾ ਕੁੱਤਿਆ, ਤੈਨੂੰ ਕੱਖ ਨਾ ਮਿਲੇ ਤੇਰਾ।
ਜਲੰਧਰ ਵਿੱਚ ਅੱਜ 13 ਸਾਲਾ ਕੁੜੀ ਨਾਲ ਜਬਰ ਜਨਾਹ ਮਾਮਲੇ ਦੇ ਮਗਰੋਂ ਉਸ ਦੇ ਕਤਲ ਦੇ ਮਾਮਲੇ ਵਿੱਚ Punjab police ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਇਸ ਮਾਮਲੇ ਵਿੱਚ ਪਹਿਲਾਂ ਤਲਾਸ਼ੀ ਨੂੰ ਲੈ ਕੇ ਲਾਪਰਵਾਹੀ ਵਰਤਣ ਦੇ ਦੋਸ਼ ਵਿੱਚ ਏਐਸਆਈ ਮੰਗਤ ਰਾਮ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਇਸ ਦੀ ਜਾਣਕਾਰੀ ਏਸੀਪੀ ਗਗਨਦੀਪ ਸਿੰਘ ਘੁੰਮਣ ਨੇ ਦਿੱਤੀ। ਉੱਥੇ ਹੀ ਇਸ ਮਾਮਲੇ ਵਿੱਚ ਪੁਲਿਸ ਨੇ ਮੁਲਜ਼ਮ ਰਿੰਪੀ ਸਿੰਘ ਉਰਫ ਹੈਪੀ ਖਿਲਾਫ ਪੋਸਕੋ ਐਕਟ ਅਤੇ ਹੋਰ ਧਾਰਾਵਾਂ ਖਿਲਾਫ ਮਾਮਲਾ ਦਰਜ ਕੀਤਾ ਹੈ। ਜ਼ਿਕਰਯੋਗ ਹੈ ਕਿ ਥਾਣਾ ਬਸਤੀ ਬਾਵਾ ਖੇਲ ਦੇ ਇਲਾਕੇ ਵਿੱਚ ਲਗਾਤਾਰ ਵੱਧ ਰਹੀਆਂ ਕ੍ਰਾਈਮ ਦੀਆਂ ਵਾਰਦਾਤਾਂ ਚਿੰਤਾ ਦਾ ਵਿਸ਼ਾ ਬਣਦੀਆਂ ਜਾ ਰਹੀਆਂ ਹਨ ਅਤੇ ਸ਼ਨੀਵਾਰ ਰਾਤ ਨੂੰ ਇਸ ਥਾਣੇ ਦੇ ਅਧੀਨ ਆਉਂਦੇ ਪਾਰਸ ਅਸਟੇਟ ਲੈਦਰ ਕੰਪਲੈਕਸ ਰੋਡ ਤੇ ਰਹਿਣ ਵਾਲੀ 13 ਸਾਲਾ ਨਾਬਾਲਗ ਲੜਕੀ ਦੀ ਲਾਸ਼ ਉਹਨਾਂ ਦੇ ਗੁਆਂਢ ਵਿੱਚ ਸਥਿਤ ਇੱਕ ਘਰ ਦੇ ਬਾਥਰੂਮ 'ਚੋਂ ਮਿਲੀ। ਇਸ ਤੋਂ ਬਾਅਦ ਦੇਰ ਰਾਤ ਤੱਕ ਇਲਾਕੇ ਵਿੱਚ ਸਥਿਤੀ ਤਣਾਅਪੂਰਵਕ ਬਣੀ ਰਹੀ। ਜਾਣਕਾਰੀ ਮੁਤਾਬਿਕ ਗੁਆਂਢ ਵਿੱਚ ਰਹਿੰਦੇ ਇੱਕ ਬਜ਼ੁਰਗ ਵਿਅਕਤੀ ਨੇ ਆਪਣੇ ਘਰ 'ਚ ਆਈ 13 ਸਾਲਾ ਨਾਬਾਲਗ ਕੁੜੀ ਨਾਲ ਜਬਰ ਜਨਾਹ ਕਰਨ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਅਤੇ ਲਾਸ਼ ਨੂੰ ਘਰ ਦੇ ਬਾਥਰੂਮ ਵਿੱਚ ਹੀ ਲੁਕੋ ਕੇ ਰੱਖ ਦਿੱਤਾ। ਇਸ ਸਬੰਧ ਵਿੱਚ ਕਿਸੇ ਨੂੰ ਕੁਝ ਵੀ ਪਤਾ ਨਾ ਲੱਗ ਸਕੇ ਅਤੇ ਬਾਅਦ ਵਿੱਚ ਲਾਸ਼ ਨੂੰ ਕਿਤੇ ਖੁਰਦ-ਬੁਰਦ ਕੀਤਾ ਜਾ ਸਕੇ। ਲੋਕਾਂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੇ ਮੁਲਜ਼ਮ ਬਜ਼ੁਰਗ ਵਿਅਕਤੀ ਨੂੰ ਮੌਕੇ ਤੇ ਹੀ ਜਾਨ ਤੋਂ ਮਾਰਨ ਲਈ ਅੱਗ ਤੱਕ ਲਾਉਣ ਦੀ ਕੋਸ਼ਿਸ਼ ਕੀਤੀ ਅਤੇ ਕਿਹਾ ਕਿ ਉਹ ਉਸ ਨੂੰ ਕਿਸੇ ਵੀ ਕੀਮਤ ਤੇ ਜਿੰਦਾ ਨਹੀਂ ਰਹਿਣ ਦੇਣਗੇ। ਪਰ ਪੁਲਿਸ ਪਾਰਟੀ ਮੁਲਜ਼ਮ ਨੂੰ ਕਾਬੂ ਕਰਕੇ ਥਾਣੇ ਲੈ ਗਈ। ਉਸ ਖਿਲਾਫ ਕੇਸ ਦਰਜ ਕੀਤੇ ਜਾਣ ਦੀ ਤਿਆਰੀ ਕੀਤੀ ਜਾ ਰਹੀ ਸੀ। ਸੂਤਰਾਂ ਮੁਤਾਬਕ ਜਿਸ ਘਰ ਚੋਂ ਲੜਕੀ ਦੀ ਲਾਸ਼ ਮਿਲੀ, ਉਹ ਘਰ ਉਸ ਦੇ ਪਿਤਾ ਦੇ ਹੀ ਦੋਸਤ ਦਾ ਹੈ। ਮ੍ਰਿਤਕ ਲੜਕੀ ਗੁਆਂਢੀਆਂ ਦੇ ਘਰ ਗਈ ਸੀ ਪਰ ਵਾਪਸ ਨਹੀਂ ਆਈ। ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਇਸ ਸੰਬੰਧੀ ਥਾਣਾ ਬਸਤੀ ਬਾਵਾ ਖੇਲ ਦੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਸੀ ਅਤੇ ਦੱਸਿਆ ਕਿ ਲੜਕੀ ਗੁਆਂਢੀਆਂ ਦੇ ਘਰ ਜਾਂਦੀ ਸੀ, ਅਸੀਂ CCTV ਕੈਮਰੇ ਦੇ ਵਿੱਚ ਵਿਖਾਈ ਦੇ ਜਾਂਦੀ ਦੇਖੀ। ਜਿਸ ਤੋਂ ਬਾਅਦ ਪੁਲਿਸ ਨੇ ਆ ਕੇ ਗੁਆਂਢੀਆਂ ਦੇ ਘਰ ਵਿੱਚ ਜਾਂਚ ਕੀਤੀ, ਪਰ ਲੜਕੀ ਦੇ ਨਾ ਮਿਲਣ ਤੇ ਪੁਲਿਸ ਵਾਪਸ ਚਲੀ ਗਈ ਅਤੇ ਇਸ ਮਾਮਲੇ ਨੂੰ ਗੰਭੀਰਤਾ ਨਾਲ ਨਹੀਂ ਲਿਆ ਗਿਆ, ਜਦਕਿ ਪੁਲਿਸ ਨੂੰ ਦੱਸਿਆ ਵੀ ਸੀ ਕਿ ਲੜਕੀ ਉਸ ਘਰ ਦੇ ਵਿੱਚ ਹੀ ਹੈ। ਮ੍ਰਿਤਕ ਲੜਕੀ ਦੇ ਪਰਿਵਾਰ ਵਾਲਿਆਂ ਦਾ ਦੋਸ਼ ਹੈ ਕਿ ਜੇਕਰ ਥਾਣਾ ਬਸਤੀ ਬਾਵਾ ਖੇਲ ਦੀ ਪੁਲਿਸ ਇਸ ਮਾਮਲੇ ਵਿੱਚ ਲਾਪਰਵਾਹੀ ਨਾ ਵਿਖਾਉਂਦੀ ਤਾਂ ਸ਼ਾਇਦ ਉਸ ਲੜਕੀ ਦੀ ਜਾਨ ਬਚ ਸਕਦੀ ਸੀ। ਇਸ ਘਟਨਾ ਤੋਂ ਬਾਅਦ ਵੀ ਪੁਲਿਸ ਕਾਫੀ ਦੇਰ ਨਾਲ ਮੌਕੇ ਤੇ ਪਹੁੰਚੀ ਅਤੇ ਲੜਕੀ ਦੀ ਲਾਸ਼ ਆਪਣੇ ਕਬਜ਼ੇ 'ਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ। ਹਾਲਾਂਕਿ ਲੜਕੀ ਦੇ ਪਰਿਵਾਰ ਵਾਲਿਆਂ ਅਤੇ ਹੋਰ ਇਲਾਕਾ ਨਿਵਾਸੀਆਂ 'ਚ ਪੁਲਿਸ ਦੇ ਪ੍ਰਤੀ ਕਾਫੀ ਗੁੱਸਾ ਜਿਹੜਾ ਦਿਖਾਈ ਦਿੱਤਾ। ਉਹਨਾਂ ਨੇ ਕਿਹਾ ਕਿ ਪੁਲਿਸ ਕੁੰਭਕਰਨੀ ਨੀਂਦ ਸੁੱਤੀ ਹੋਈ ਸੀ ਅਤੇ ਲਗਾਤਾਰ ਵੱਧ ਰਹੇ ਕ੍ਰਾਈਮ ਨੂੰ ਕੰਟਰੋਲ ਕਰਨ ਵੱਲ ਕੋਈ ਵੀ ਪੁਲਿਸ ਦਾ ਜਿਹੜਾ ਧਿਆਨ ਨਹੀਂ ਹੈ। ਮੁਲਜ਼ਮ ਬੇਖੌਫ ਹੋ ਕੇ ਘੁੰਮ ਰਹੇ ਹਨ। ਲੋਕਾਂ ਦੇ ਮਨਾਂ 'ਚ ਮੁਲਾਜ਼ਮਾਂ ਦਾ ਜਿਹੜਾ ਵਾਧਾ ਡਰ ਹੈ ਉਹ ਖਤਮ ਹੁੰਦਾ ਜਾ ਰਿਹਾ। ਮ੍ਰਿਤਕ ਲੜਕੀ ਦਾ ਪੁਲਿਸ ਐਤਵਾਰ ਨੂੰ ਸਵੇਰੇ ਪੋਸਟਮਾਰਟਮ ਕਰਾਏਗੀ, ਜਿਸ ਦੀ ਰਿਪੋਰਟ ਯਾਨੀ ਕਿ ਅੱਜ ਐਤਵਾਰ ਨੂੰ ਸਥਿਤੀ ਹੈ ਜਿਹੜੀ ਉਹ ਸਾਫ਼ ਹੋ ਗਈ ਕਿ ਉਸ ਵਿਅਕਤੀ ਦੇ ਵੱਲੋਂ ਹੀ ਇਸ ਲੜਕੀ ਦੇ ਨਾਲ ਪਹਿਲਾਂ ਗਲਤ ਕੰਮ ਕੀਤਾ ਗਿਆ, ਫਿਰ ਇਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਤਾਂ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਦਰਿੰਦਗੀ ਹੈ ਵੱਧ ਚੁੱਕੀ ਹੈ। ਦੂਜੇ ਪਾਸੇ ਪੁਲਿਸ ਦੀ ਵੀ ਜਿਹੜੀ ਢਿੱਲੀ ਕਾਰਗੁਜ਼ਾਰੀ ਦੇ ਉੱਪਰ ਕਾਫੀ ਜਿਹੜੇ ਸਵਾਲ ਉੱਠ ਰਹੇ ਨੇ, ਕਿਉਂਕਿ ਪੁਲਿਸ ਮੁਲਾਜ਼ਮ ਵੀ ਜਦੋਂ ਕਦੀ ਕੋਈ ਵਾਰਦਾਤ ਹੁੰਦੀ ਹੈ, ਪਹਿਲਾਂ ਤਾਂ FIR ਬਹੁਤ ਹੀ ਦੇਰੀ ਦੇ ਨਾਲ ਕੱਟਦੇ ਨੇ, ਲੋਕਾਂ ਨੂੰ ਇੱਕ ਵਾਰ ਥਕਾ ਕੇ ਤੋੜ ਕੇ ਰੱਖ ਦਿੰਦੇ ਨੇ ਤਾਂ ਜੋ FIR ਕਰਵਾਉਣ ਵਾਲਾ ਵਾਪਸ ਚਲਿਆ ਜਾਵੇ। ਪੁਲਿਸ ਦੇ ਬਹੁਤ ਸਾਰੇ ਮੁਲਾਜ਼ਮ ਇਸ ਤਰ੍ਹਾਂ ਦੇ ਹਨ ਜਿਹੜੇ ਕਿ ਆਮ ਲੋਕਾਂ ਦੀ ਸੁਣਵਾਈ ਜਲਦ ਤੋਂ ਜਲਦ ਨਹੀਂ ਕਰਦੇ, ਉਦੋਂ ਤੱਕ ਮਾਮਲਾ ਕਾਫੀ ਹੱਥ ਤੋਂ ਗੁਜ਼ਰ ਚੁੱਕਿਆ ਹੁੰਦਾ। ਤਾਂ ਦੂਜੇ ਪਾਸੇ ਪੁਲਿਸ ਜਿਹੜੀ ਹੈ ਪੈਸੇ ਲਏ ਤੋਂ ਬਿਨਾਂ ਕੋਈ ਕੰਮ ਨਹੀਂ ਕਰਦੀ। ਤਾਂ ਤੀਜੀ ਜਿਹੜੀ ਇਹ ਵਾਰਦਾਤ ਹੈ ਕਿ ਹੋ ਸਕਦਾ ਜੇਕਰ ਇਸ ਥਾਣੇ ਦੀ ਪੁਲਿਸ ਨੇ ਛੇਤੀ ਪਹਿਲਾਂ ਜਾ ਕੇ ਲੜਕੀ ਦੀ ਕੇਸ ਦੇ ਵਿੱਚ ਪੈਰਵਾਈ ਕੀਤੀ ਹੁੰਦੀ ਤਾਂ ਹੋ ਸਕਦਾ ਇਸ ਵਿਚਾਰੀ ਮਾਸੂਮ ਦੀ ਜਾਨ ਹੈ ਜਿਹੜੀ ਬਚ ਸਕਦੀ ਸੀ। ਤਾਂ ਲੋਕਾਂ ਦੇ ਵੱਲੋਂ ਪੁਲਿਸ ਨੂੰ ਵੀ ਉਨਾ ਹੀ ਦੋਸ਼ੀ ਠਹਿਰਾਇਆ ਜਾ ਰਿਹਾ ਜਿੰਨਾ ਕਿ ਉਹ ਸ਼ਖਸ ਜਿਸ ਨੇ ਲੜਕੀ ਦਾ ਜਿਹੜਾ ਕਤਲ ਕੀਤਾ। ਤਾਂ ਹੋਰ ਇਸ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ, ਕਿਸ ਤਰੀਕੇ ਦੇ ਨਾਲ ਉਸਦੇ ਪਰਿਵਾਰਕ ਜਿਹੜੇ ਮੈਂਬਰ ਨੇ ਜਾਂ ਇਲਾਕਾ ਨਿਵਾਸੀ ਗੁੱਸੇ ਨਾਲ ਭਰੇ ਹੋਏ ਨੇ, ਆਓ ਤੁਹਾਨੂੰ ਅਸੀਂ ਪਹਿਲਾਂ ਤਸਵੀਰਾਂ ਦਿਖਾਉਂਦੇ ਹਾਂ ਕਿਸ ਤਰ੍ਹਾਂ ਦੀ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦਿਓ ਤੇ ਸਾਡੇ ਚੈਨਲ ਨੂੰ ਜ਼ਰੂਰ ਫੋਲੋ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਵੀਡੀਓ, ਤਾਂ ਜੋ ਇਸ ਤਰ੍ਹਾਂ ਦੀਆਂ ਵੀਡੀਓਜ਼ ਸਾਰਿਆਂ ਤੱਕ ਪਹੁੰਚਣ। ਜਿਹੜੇ ਇਸ ਤਰ੍ਹਾਂ ਦੇ ਘਟੀਆ ਪੁਲਿਸ ਅਫਸਰ ਨੇ, ਉਹਨਾਂ ਦੇ ਉੱਪਰ ਵੀ ਸਰਕਾਰ ਕੋਈ ਐਕਸ਼ਨ ਲਵੇ ਤੇ ਇਸ ਬੱਚੀ ਨੂੰ ਬਣਦਾ ਇਨਸਾਫ ਵੀ ਜ਼ਰੂਰ ਮਿਲੇ। ਸੋ ਧੰਨਵਾਦ।